ਨੈਕਸਟ ਪ੍ਰਾਪਰਟੀ ਕਰਦੇ ਹਾਂ। ਲਾਸਟ ਵੀਡੀਓ ਦੇ ਵਿੱਚ ਦੋ ਪ੍ਰਾਪਰਟੀਆਂ ਕੀਤੀਆਂ ਸੀ, ਥਰਡ ਪ੍ਰਾਪਰਟੀ ਹੈ। ਹੁਣ ਜਿੱਦਾਂ ਮੈਂ ਇੱਥੇ ਲਿਖਦਾ ਇੱਕ ਦਾ ਸਕੁਅਰ ਇੱਕ, ਦੋ ਦਾ ਸਕੁਅਰ ਚਾਰ, ਇਹਦਾ ਮਤਲਬ ਕਿ ਦੋ ਤਿੰਨ ਚਾਰ ਅਗਰ ਲਿਖੀਏ ਤਾਂ ਦੋ ਦਾ ਸਕੁਅਰ ਅਗਰ ਚਾਰ ਆ, ਤਾਂ ਇਹਦਾ ਮਤਲਬ ਇਹਦੇ ਵਿੱਚ ਕਿ- ਕਿੰਨੇ ਡਿਜਿਟ ਜਿਹੜੇ ਹੈਗੇ ਆ ਉਹ ਲੀਵ ਹੋਏ ਆ, ਨਾਨ ਸਕੁਅਰ ਆ ਜਿਹੜੇ, ਉਹ ਹੈਗੇ ਆ ਦੋ ਤੇ ਤਿੰਨ। ਮਤਲਬ ਇੱਕ ਦਾ ਸਕੁਅਰ ਦੋ ਤਿੰਨ। ਹੁਣ ਜਿਵੇਂ ਤਿੰਨ ਦਾ ਸਕੁਅਰ ਲਿਖਦੇ ਆ ਨੌਂ। ਹੁਣ ਇਹਨਾਂ ਦੋਨਾਂ ਦੇ ਵਿਚਕਾਰ ਚਾਰ ਤੋਂ ਲੈ ਕੇ ਨੌਂ, ਚਾਰ ਤਾਂ ਆਲਰੇਡੀ ਸਕੁਅਰ ਬਣ ਗਿਆ, ਨੌਂ ਸਕੁਅਰ ਅਗਲਾ, ਮਤਲਬ ਪਰਫੈਕਟ ਸਕੁਅਰ ਨੰਬਰ ਆ। ਤਾਂ ਪੰਜ ਛੇ ਸੱਤ ਅੱਠ ਨੌਂ, ਇਹਦਾ ਮਤਲਬ ਚਾਰ ਡਿਜਿਟ ਜਿਹੜੇ ਆ ਇਹਦੇ ਵਿੱਚ ਲੀਵ ਹੋਏ ਆ, ਨਾਨ ਸਕੁਅਰ ਨੰਬਰ ਆ। ਇਸੇ ਤਰ੍ਹਾਂ ਹੀ ਅਗਰ ਮੈਂ ਲਿਖਦਾ ਚਾਰ ਦਾ ਸਕੁਅਰ ਸੋਲਾਂ, ਹੁਣ ਨੌਂ ਤਾਂ ਸਕੁਅਰ ਆਲਰੇਡੀ ਹੈਗਾ ਪਰਫੈਕਟ ਸਕੁਅਰ, ਨੌਂ ਤੋਂ ਅੱਗੇ ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਇਹ ਤਾਂ ਸਕੁਅਰ ਹੈਗਾ ਹੀ ਹੈ। ਕਿੰਨ- ਇਹ ਕਿੰਨੇ ਹੋ ਗਏ? ਛੇ। ਇਹਦਾ ਮਤਲਬ ਇੱਥੇ ਦੋ ਆਏ ਸੀ, ਇੱਥੇ ਚਾਰ ਆਏ ਸੀ, ਇੱਥੇ ਛੇ ਆਏ ਸੀ। ਜਾਂ ਜਿੱਦਾਂ ਅਸੀਂ ਕੀ ਇਹ 'ਚ ਇੱਕ ਕੁਐਸਚਨ ਆਉਂਦਾ ਹੁੰਦਾ ਕਿ ਮਤਲਬ ਨੈਚੁਰਲ ਨੰਬਰ ਫਾਈਂਡ ਕਰੋ, ਦੋ ਪਰਫੈਕਟ ਸਕੁਅਰ ਦੇ ਵਿਚਕਾਰ ਨੈਚੁਰਲ ਨੰਬਰ ਫਾਈਂਡ ਕਰੋ ਜਿਹੜੇ ਕੀ ਆ ਕਿ ਪਰਫੈਕਟ ਸਕੁਅਰ ਨਹੀਂ ਹੈਗੇ, ਮਤਲਬ ਨਾਨ ਸਕੁਅਰ ਨੰਬਰ ਜਿਹਨੂੰ ਅਸੀਂ ਬੋਲ ਸਕਦੇ ਹਾਂ। ਤਾਂ ਉਹ ਕੀ ਆ? ਜਿੱਦਾਂ ਅਸੀਂ ਇਹਨਾਂ ਦੋਨਾਂ ਦੇ ਵਿਚਕਾਰ ਫਾਈਂਡ ਕਰਦੇ ਹਾਂ ਦੋ ਦਾ ਸਕੁਅਰ ਮਾਈਨਸ ਇੱਕ ਸਕੁਅਰ, ਅਸੀਂ ਅਗਰ ਫਾਈਂਡ ਕਰਦੇ ਹਾਂ ਚਾਰ ਮਾਈਨਸ ਇੱਕ ਤਿੰਨ, ਇਹਦੇ ਚੋਂ ਅਗਰ ਇੱਕ ਮਾਈਨਸ ਕਰ ਦਈਏ ਕੀ ਆ ਜਾਊਗਾ? ਦੋ। ਦੋ ਨੰਬਰ ਮਿਲਿਆ ਸਾਨੂੰ ਨਾਨ ਸਕੁਅਰ, ਇੱਕ ਤੇ ਚਾਰ, ਦੋ ਪਰਫੈਕਟ ਸਕੁਅਰ ਦੇ ਵਿਚਕਾਰ, ਦੋ ਲਗਾਤਾਰ ਪਰਫੈਕਟ ਸਕੁਅਰ। ਹੁਣ ਇਸੇ ਤਰ੍ਹਾਂ ਹੀ ਇਹਨਾਂ ਦੋਨਾਂ ਦੇ ਵਿਚਕਾਰ ਅਸੀਂ ਅਗਰ ਫਾਈਂਡ ਕਰੀਏ ਤਿੰਨ ਸਕੁਅਰ ਮਾਈਨਸ ਦੋ ਸਕੁਅਰ, ਦੋ ਸਕੁਅਰ, ਤਾਂ ਇੱਕ ਹੀ ਆ ਗਿਆ ਨੌਂ ਨੌਂ ਮਾਈਨਸ ਚਾਰ ਪੰਜ, ਪੰਜ ਮਾਈਨਸ ਇੱਕ, ਇਹ ਚੋਂ ਇੱਕ ਮਾਈਨਸ ਕਰ ਰਿਹਾ ਤਾਂ ਚਾਰ। ਤੇ ਇਹਦਾ ਮਤਲਬ ਇਹਦੇ ਵਿੱਚ ਕਿੰਨੇ ਆਏ ਸੀ? ਚਾਰ। ਇਹਨਾਂ ਦੋਨਾਂ ਚੋਂ ਫਾਈਂਡ ਕਰੀਏ ਚਾਰ square minus ਤਿੰਨ ਸਕੁਅਰ, ਸੋਲਾਂ ਮਾਈਨਸ ਨੌਂ ਸੱਤ, ਮਾਈਨਸ ਇੱਕ ਛੇ। ਇਹਦਾ ਮਤਲਬ ਇਹਦੇ ਵਿਚਕਾਰ ਕਿੰਨੇ ਆਇਆ? ਛੇ। ਤਾਂ ਇੱਕ ਇਹਨੂੰ ਅਸੀਂ ਲਿਖ ਸਕਦੇ ਹਾਂ ਦੋ ਮਲਟੀਪਲਾਈ ਇੱਕ, ਦੋ ਮਲਟੀਪਲਾਈ ਦੋ, ਦੋ ਮਲਟੀਪਲਾਈ ਤਿੰਨ। ਕਹਿਣ ਦਾ ਮਤਲਬ ਕੀ ਆ ਕਿ ਇਹ ਦੋ ਦਾ ਮਲਟੀਪਲ ਦੇ ਵਿੱਚ ਹੀ ਲਿਖੇ ਜਾਣਗੇ। ਅਗਰ ਅਸੀਂ ਪੰਜ ਸਕੁਅਰ ਮਾਈਨਸ ਚਾਰ ਸਕੁਅਰ ਫਾਈਂਡ ਕਰਾਂਗੇ, ਪੱਚੀ ਮਾਈਨਸ ਸੋਲਾਂ ਨੌਂ ਮਾਈਨਸ ਇੱਕ ਅੱਠ, ਇਹਨੂੰ ਅਸੀਂ ਲਿਖ ਸਕਦੇ ਹਾਂ ਦੋ ਇੰਟੂ ਚਾਰ। ਤਾਂ ਇਹਦਾ ਮਤਲਬ ਇਹ ਹੋ ਗਿਆ ਕਿ there are two n non square number Between two consecutive number n and n plus one. ਔਰ ਮਤਲਬ ਕੀ ਆ ਕਿ ਦੋ ਲਗਾਤਾਰ number n and n plus one, ਮਤਲਬ n and n, ਮਤਲਬ ਆ ਨੰਬਰ ਦੋ, ਦੋ ਪਲੱਸ ਇੱਕ, ਤਿੰਨ, ਮਤਲਬ ਇਹਨਾਂ ਦੇ ਵਿਚਕਾਰ ਜਿਹੜੇ ਨਾਨ ਸਕੁਅਰ ਨੰਬਰ ਆ ਰਹੇ ਆ, ਜਿੱਦਾਂ ਅੱਠ ਆਇਆ, ਛੇ ਆਇਆ, ਚਾਰ ਆਇਆ, ਦੋ ਆਇਆ, ਮੀਨਸ ਇਹ ਦੋ ਦੇ ਮਲਟੀਪਲ ਨਾਲ ਆ ਰਿਹਾ ਹੈ। ਇੱਕ, ਦੋ, ਤਿੰਨ, ਚਾਰ, ਇਹ ਦੋ ਕੀ ਆ ਬਾਹਰ, ਤਾਂ ਤਾਂ ਕਰਕੇ ਉਹਨੂੰ ਲਿਖਿਆ ਦੋ n। ਹੁਣ ਇੱਕ ਕੁਐਸਚਨ ਦੇਖਦੇ ਹਾਂ, ਕੁਐਸਚਨ ਤੋਂ ਕਲੀਅਰ ਹੋਊਗਾ। ਕੁਐਸਚਨ ਕੀ ਆ ਕਿ how many natural number lies between nine square and ten square? ਹੁਣ ਚਲੋ ਇਹ ਤਾਂ ਥੋੜਾ ਈਜ਼ੀ ਕੁਐਸਚਨ ਆ, nine square and ten square means ਇਹ ਇਕਾਸੀ ਆ ਜੂ, ਇਹ ਸੌ ਆ ਜੂ। ਅਗਰ ਅਗਰ ਅਸੀਂ ਇਸਦਾ ਦੇਖਦੇ ਹਾਂ, ਇਹ ਸੌ ਆ ਗਿਆ, ਇਕਾਸੀ ਆ ਗਿਆ, ਤਾਂ ਮਤਲਬ ਇਹ ਕੀ ਆ ਜਾਣਗੇ? ਅਠਾਰਾਂ ਆ ਜਾਣਗੇ, ਕਿਉਂਕਿ ਸੌ ਤਾਂ ਆਲਰੇਡੀ ਸਕੁਅਰ ਆ ਦਸ ਦਾ। ਇਹਨੂੰ ਅਸੀਂ ਛੱਡ ਦਿੰਦੇ ਹਾਂ, ਲੀਵ ਕਰ ਦਿੰਦੇ ਹਾਂ, ਤਾਂ ਇਕਾਸੀ ਤੋਂ ਲੈ ਕੇ ਨੜਿੰਨਵੇਂ ਤੱਕ ਕਿੰਨੇ ਨੰਬਰ ਹੋਣਗੇ? ਅਠਾਰਾਂ ਨਾਨ ਸਕੁਅਰ ਨੰਬਰ। ਹੁਣ ਇਹ ਇਹ ਵਾਲਾ ਜਿਹੜਾ ਅਸੀਂ ਰਿਜ਼ਲਟ ਫਾਈਂਡ ਕੀਤਾ, ਉਹ ਕੀ ਕਹਿੰਦਾ ਕਿ ਹੁਣ n n ਕੀ ਹੈ? ਨੌਂ, ਨੌਂ ਸਕੁਅਰ ਐਂਡ ਦਸ ਨੂੰ ਕੀ ਲਿਖ ਸਕਦੇ ਆ? N one square. ਤਾਂ ਮਤਲਬ ਨੰਬਰ ਕਿਹੜਾ ਬਣ ਗਿਆ? N n one। ਤੇ n ਕਿੰਨਾ ਆ ਗਿਆ? ਨੌਂ। ਤਾਂ ਫਿਰ ਕਿੰਨੇ ਨੰਬਰ ਹੁੰਦੇ ਨਾਨ ਸਕੁਅਰ ਨੰਬਰ? ਦੋ n, ਮਤਲਬ ਦੋ n equal to ਅਠਾਰਾਂ ਨੰਬਰ ਹੋਣਗੇ। ਇਸੇ ਤਰ੍ਹਾਂ ਹੀ ਅਸੀਂ ਕੁਐਸਚਨ ਅਗਰ ਆ ਜਾਂਦਾ ninety-nine square plus and hundred square, ਤਾਂ ਉਹ ਇਸੇ ਤਰ੍ਹਾਂ ਹੀ ਅਸੀਂ ਫਾਈਂਡ ਕਰ ਸਕਦੇ ਹਾਂ। ਨੈਕਸਟ ਰਿਜ਼ਲਟ ਆ, ਜਿੱਦਾਂ ਇੱਕ, ਇਹਨੂੰ ਅਸੀਂ ਇੱਕ ਦਾ ਸਕੁਅਰ ਲਿਖ ਸਕਦੇ ਹਾਂ। ਹੁਣ ਸੇਮ ਚਾਰ ਆ, ਉਹਨੂੰ ਅਸੀਂ ਕਿਹਦਾ ਸਕੁਅਰ ਲਿਖ ਸਕਦੇ ਹਾਂ? ਦੋ ਸਕੁਅਰ। ਤਾਂ ਆ ਜਿਹੜਾ ਚਾਰ ਹੈ, ਇਹਨੂੰ ਕੀ ਲਿਖ ਸਕਦੇ ਹਾਂ? ਇੱਕ ਤਿੰਨ। ਨੈਕਸਟ ਕੀ ਆ? ਨੌਂ, ਇਹ ਕਿਹਦਾ ਸਕੁਅਰ ਹੈ? ਤਿੰਨ ਦਾ। ਤਾਂ ਇਹਨੂੰ ਕੀ ਲਿਖ ਸਕਦੇ ਹਾਂ ਅਸੀਂ? ਇੱਕ ਤਿੰਨ ਪੰਜ।
ਨੈਕਸਟ ਕੀ ਆ ਗਿਆ? ਸੋਲਾਂ। ਕਿਹਦਾ ਸਕੁਅਰ ਆ? ਚਾਰ ਸਕੁਅਰ। ਇਹਦਾ ਮਤਲਬ ਇਹ ਕੀ, ਇਹਨੂੰ ਕੀ ਲਿਖ ਸਕਦੇ ਆ? ਇੱਕ ਤਿੰਨ ਪੰਜ ਸੱਤ। ਇਹਦਾ ਮਤਲਬ ਇਹ ਆ ਕਿ ਜਿਹੜਾ ਸਕੁਅਰ ਆ ਸੋਲਾਂ, ਇਹ ਕਿਹੜੇ ਨੰਬਰ, ਇਹ ਕਿਹਦਾ ਬਣ ਰਿਹਾ? First n odd natural number। ਮਤਲਬ n ਦਾ ਮਤਲਬ ਕੀ ਆ ਕਿ ਅਗਰ ਚਾਰ ਦਾ ਸਕੁਅਰ ਆ ਤਾਂ ਪਹਿਲੇ ਚਾਰ ਨੈਚੁਰਲ ਨੰਬਰ ਦਾ ਸਮ ਬਣ ਰਿਹਾ, ਔਡ ਨੈਚੁਰਲ ਨੰਬਰ। ਅਗਰ ਇਹ ਤਿੰਨ ਸਕੁਅਰ, ਤਿੰਨ ਦਾ ਸਕੁਅਰ ਸੀ ਨੌਂ, ਤੇ ਨੌਂ ਕਿਹਦਾ ਸਮ ਬਣ ਰਿਹਾ? ਪਹਿਲੇ ਫਸਟ ਤੋਂ ਲੈ ਕੇ ਫਸਟ ਤਿੰਨ ਔਡ ਨੈਚੁਰਲ ਨੰਬਰ। ਤਾਂ ਸੇ ਇੱਥੋਂ ਇੱਕ ਰਿਜ਼ਲਟ ਇਦਾਂ ਹੀ, ਅਗਰ ਮੈਂ ਪੰਜ ਸਕੁਅਰ ਲਿਖਦਾ, ਉਹ ਕੀ ਹੈ? ਪੱਚੀ। ਤਾਂ ਇਹ ਕਿਹਦਾ ਸਮ ਬਣੂਗਾ? First five natural number, odd natural number, seven plus nine। ਤਾਂ ਦੇਅਰਫੋਰ ਤਾਂ ਰਿਜ਼ਲਟ ਕੀ ਆ ਗਿਆ ਕਿ sum of first n odd natural number is n square। ਪਹਿਲੇ n odd natural numbers ਦਾ ਜਿਹੜਾ ਸਮ ਆ, ਉਹ ਕੀ ਹੁੰਦਾ? N square. ਹੁਣ ਇੱਕ ਇਹਦੇ ਵਿੱਚ ਸਕੁਅਰ ਫਾਈਂਡ ਕਰਨ ਦਾ, ਜਿੱਦਾਂ ਪੱਚੀ ਦਾ ਸਕੁਅਰ ਆ, ਪੈਂਤੀ ਦਾ ਸਕੁਅਰ ਆ, ਪੰਤਾਲੀ, ਮੀਨਸ ਇਦਾਂ ਦੇ ਜਿਹੜੇ ਸਕੁਅਰ ਆ, ਪੰਦਰਾਂ, ਤਾਂ ਇਹਦਾ ਮੈਥਡ ਕੀ ਆ? ਇਹ ਵੈਸੇ ਐਕਚੁਅਲ ਚ ਤਾਂ ਪੱਚੀ ਦਾ ਸਕੁਅਰ ਪੱਚੀ ਇੰਟੂ ਪੱਚੀ ਛੇ ਸੌ ਪੱਚੀ ਆ। ਵੈਸੇ ਇਹਦਾ ਟ੍ਰਿਕ ਕੀ ਆ ਕਿ ਇਹਨੂੰ ਪੰਜ ਦੇ ਅੱਗੇ ਦੇਖਣਾ ਕੀ ਲੱਗਿਆ? ਦੋ। ਤਾਂ ਦੋ ਨੂੰ ਮਲਟੀਪਲਾਈ ਕਰਨਾ ਦੋ ਦੇ ਇੱਕ ਵੱਡੇ ਨੰਬਰ ਨਾਲ, ਮਤਲਬ ਤਿੰਨ ਨਾਲ ਮਲਟੀਪਲਾਈ ਕਰਕੇ ਦੋ ਇੰਟੂ ਤਿੰਨ ਹੰਡਰਡਸ, ਮਤਲਬ ਜੋ ਆ ਜੇ ਉਹਦੇ ਨਾਲ ਦੋ ਜ਼ੀਰੋ ਪਲੱਸ ਪੱਚੀ ਐਡ ਕਰਨੇ ਆ। ਤਾਂ ਇਹਨੂੰ ਕਰਾਂਗੇ, ਇਹ ਕੀ ਆਊਗਾ? ਛੇ ਸੌ ਪਲੱਸ ਪੱਚੀ, ਛੇ ਸੌ ਪੱਚੀ। ਇਸੇ ਤਰ੍ਹਾਂ ਹੀ ਅਗਰ ਮੈਂ ਪੈਂਤੀ ਦਾ ਸਕੁਅਰ ਤੁਹਾਨੂੰ ਕਹਿਣਾ, ਤਾਂ ਉਹ ਕੀ ਆ? ਕੀ ਕਿਹਾ ਮੈਂ? ਪੰਜ ਦੇ ਅੱਗੇ ਜੋ ਲੱਗਿਆ ਉਹਨੂੰ ਕਿਹਨਾਂ ਮਲਟੀਪਲਾਈ ਕਰਨਾ? ਅਗਲੇ ਨੰਬਰ ਨਾਲ, ਇਨਟੂ ਸੌ ਪਲੱਸ ਪੱਚੀ, ਮਤਲਬ ਕਿੰਨਾ ਆ ਗਿਆ? ਬਾਰਾਂ ਸੌ ਪਲੱਸ ਪੱਚੀ ਮੀਨਸ ਬਾਰਾਂ ਸੌ ਪੱਚੀ। ਤਾਂ ਇਹਨੂੰ ਅਗਰ ਸਕੁਅਰ ਕਰਾਂਗੇ ਤਾਂ ਇਹ ਆਨਸਰ ਆ ਜਾਊ। ਹੁਣ ਬਟ ਇਹ ਐਪਲੀਕੇਬਲ ਕਿਹਦੇ ਵਿੱਚ ਆ? ਸਿਰਫ ਪੰਤਾਲੀ ਦਾ ਸਕੁਅਰ, ਪੈਂਹਠ ਦਾ ਸਕੁਅਰ, ਪਚੱਤਰ ਦਾ ਸਕੁਅਰ, ਪਚਾਨਵੇਂ ਦਾ ਸਕੁਅਰ, ਇਦਾਂ। ਤਾਂ ਮੀਨਸ ਇਹਦਾ ਅਗਰ ਇਹਦਾ ਕੋਈ ਬਣਾਉਂਦੇ ਆ, ਰਿਜ਼ਲਟ ਬਣਾਉਂਦੇ ਆ ਫਾਰਮੂਲਾ, ਤਾਂ A five in the square, A ਮਤਲਬ ਕੋਈ ਵੀ ਨੰਬਰ, ਤਾਂ A ਨੂੰ ਕਿਹਦੇ ਨਾਲ ਮਲਟੀਪਲਾਈ ਕਰਨਾ? A one hundred plus twenty-five। ਤਾਂ ਇਹ ਕੀ ਆ? ਇੱਕ ਇਹਦੇ ਵਿੱਚ ਇਹ ਈਜ਼ੀ ਰਹੂਗਾ ਕਿਉਂਕਿ ਕਈ ਨੈਕਸਟ ਇੱਕ ਹੁੰਦਾ ਪਾਇਥਾਗੋਰੀਅਨ ਟ੍ਰਿਪਲੇਟ। ਟ੍ਰਿਪਲੇਟ ਕਿੱਦਾਂ? ਮਤਲਬ ਜਿੱਦਾਂ ਤਿੰਨ ਚਾਰ ਪੰਜ, ਇਹਨੂੰ ਪਾਇਥਾਗੋਰੀਅਨ ਟ੍ਰਿਪਲੇਟ ਕਿਉਂ ਬੋਲਦੇ ਆ? ਪਾਇਥਾਗੋਰਸ ਥਿਊਰਮ ਮੀਨਸ ਕਿਸੇ ਦੋ number the square is equal to biggest number। ਜਿੱਦਾਂ three square plus four square is equal to five square। ਤਾਂ ਅਗਰ ਇਦਾਂ ਦਾ ਕੋਈ ਰਿਜ਼ਲਟ ਹੋਵੇ ਤਾਂ ਉਹਨੂੰ ਕੀ, ਉਹਨਾਂ ਨੰਬਰਸ ਨੂੰ ਕੀ ਬੋਲਦੇ ਆ? ਪਾਇਥਾਗੋਰਨ ਪਾਇਥਾਗੋਰੀਅਨ ਟ੍ਰਿਪਲੇਟ। ਤਾਂ ਇਹਦੇ ਵਿੱਚ ਇੱਕ ਰਿਜ਼ਲਟ ਆ, for every for all m belongs natural number greater than one, m ਕੋਈ ਨੈਚੁਰਲ ਨੰਬਰ ਹੋਵੇ ਤੇ ਇੱਕ ਤੋਂ ਗ੍ਰੇਟਰ ਹੋਵੇ, then two m square plus m square minus one ਦਾ ਸਕੁਅਰ ਇਕੁਅਲ ਹੋਊਗਾ m square plus one ਦਾ ਸਕੁਅਰ। ਤਾਂ ਇਹ ਰਿਜ਼ਲਟ ਐਪਲੀਕੇਬਲ ਹੁੰਦਾ। Then ਅਸੀਂ ਕਹਿੰਦੇ ਆ ਕਿ two m, m square minus one ਤੇ m square plus one ਕੀ ਹੋਣਗੇ? ਪਾਇਥਾਗੋਰੀਅਨ ਟ੍ਰਿਪਲੇਟ ਹੋਣਗੇ। ਨੈਕਸਟ ਕੁਐਸਚਨ ਕਰਦੇ ਆ, Write Pythagorean triplet whose smallest number is eight। ਹੁਣ ਸਮਾਲੈਸਟ ਪਾਇਥਾਗੋਰੀਅਨ ਟ੍ਰਿਪਲੇਟ ਕਿਹੜੇ ਆ? ਇਹ ਵਾਲੇ। ਤਾਂ ਸਮਾਲੈਸਟ ਨੰਬਰ ਕੀ ਆ? ਅੱਠ ਹੋਵੇ, ਉਹ ਵਾਲੇ ਮਤਲਬ ਤਿੰਨ ਨੰਬਰ ਫਾਈਂਡ ਕਰਨੇ ਆ ਜਿਨ੍ਹਾਂ ਦੇ ਵਿੱਚ ਆ ਰਿਜ਼ਲਟ ਹੋਲਡ ਕਰੇ ਕਿ ਦੋ ਨੰਬਰ ਦਾ square is equal to third number। ਤਾਂ ਸਪੋਜ਼ ਕਰ ਲੈਂਦੇ ਆ ਸਮਾਲੈਸਟ ਨੰਬਰ ਆ, ਤਾਂ m square minus one is equal to eight। ਤਾਂ m square is equal to ਕੀ ਆ ਗਿਆ? ਨੌਂ। ਤਾਂ m ਦੀ ਵੈਲਿਊ ਕੀ ਆ ਗਈ? ਤਿੰਨ। ਪੋਜ਼ਿਟਿਵ ਲੈਣੀ ਆ, ਤਾਂ m ਦੀ ਵੈਲਿਊ ਤਿੰਨ ਇੱਥੇ ਪੁੱਟ ਕਰ ਦਈਏ ਤਾਂ ਇਹਦਾ ਮਤਲਬ ਕਿਹੜੇ ਕਿਹੜੇ ਬਣ ਗਏ? ਛੇ ਬਣ ਗਿਆ। ਇੱਥੇ ਤਿੰਨ ਪੁੱਟ ਕੀਤਾ m, ਤਿੰਨ ਦੋ ਛੇ, ਤੇ m square minus one, ਇੱਥੇ m ਦੀ ਵੈਲਿਊ ਤਿੰਨ ਪੁੱਟ ਕੀਤੀ, ਉਹ ਤਾਂ ਅੱਠ ਆਈ ਗਿਆ। ਤੇ ਇੱਥੇ ਤਿੰਨ ਪੁੱਟ ਕੀਤੀ m ਦੀ ਵੈਲਿਊ, ਤਿੰਨ ਸਕੁਅਰ ਨੌਂ ਪਲੱਸ ਇੱਕ ਦਸ। ਹੁਣ ਇਹ ਪਾਇਥਾਗੋਰੀਅਨ ਟ੍ਰਿਪਲੇਟ ਤਾਂ ਹੈਗੇ ਆ, ਕਿਉਂਕਿ ਅਗਰ ਅਸੀਂ ਛੇ ਸਕੁਅਰ ਪਲੱਸ ਅੱਠ ਸਕੁਅਰ ਕਰੀਏ ਤਾਂ ਇਹ ਚੁਰੰਜਾ, ਇਹ ਚੁਰੰਜਾ ਪਲੱਸ ਛੱਤੀ ਇਕੁਅਲ ਟੂ ਸੌ ਮੀਨਸ ਦਸ ਸਕੁਅਰ। ਬਟ ਇਹ ਕੁਐਸਚਨ ਸਾਡਾ ਇਹ ਕਹਿ ਰਿਹਾ ਸੀ ਕਿ ਪਾਇਥਾਗੋਰੀਅਨ ਟ੍ਰਿਪਲੇਟ ਫਾਈਂਡ ਕਰਨੇ ਆ whose smallest number is eight, but ਇੱਥੇ ਸਮਾਲੈਸਟ ਨੰਬਰ ਜਿਹੜਾ ਉਹ ਅੱਠ ਨਹੀਂ ਆਇਆ। ਤਾਂ ਇਹ ਅਸੀਂ ਫਿਰ ਕੀ ਕਰਦੇ ਆ? ਇਹਨੂੰ ਕੰਸੀਡਰ ਕੀਤਾ ਸੀਗਾ ਅੱਠ। ਤਾਂ ਹੁਣ ਸਪੋਜ਼ ਕਰ ਲੈਨੇ ਇਹ ਵਾਲਾ ਅੱਠ ਆ, ਮਤਲਬ two m eight। ਇੱਥੋਂ m ਦੀ ਵੈਲਿਊ ਕੀ ਆ ਗਈ? ਚਾਰ। ਹੁਣ ਇਹਨੂੰ ਪੁੱਟ ਕਰਕੇ ਦੇਖ ਲੈਂਦੇ ਆ। ਅਗਰ m ਦੀ ਵੈਲਿਊ ਇੱਥੇ ਚਾਰ ਪੁੱਟ ਕਰਦੇ ਆ, ਇੱਥੇ ਚਾਰ ਪੁੱਟ ਕੀਤਾ, ਇਹ ਕੀ ਆ ਗਿਆ? ਅੱਠ। ਇੱਥੇ ਚਾਰ ਪੁੱਟ ਚਾਰ ਪੁੱਟ ਕੀਤਾ, ਚਾਰ ਸਕੁਅਰ ਸੋਲਾਂ ਮਾਈਨਸ ਇੱਕ ਪੰਦਰਾਂ। ਇੱਥੇ ਪੁੱਟ ਕੀਤਾ ਸੋਲਾਂ ਪਲੱਸ ਇੱਕ ਸਤਾਰਾਂ। ਤਾਂ ਹੁਣ ਇਹਨੂੰ ਰਿਜ਼ਲਟ ਨੂੰ ਚੈੱਕ ਕਰੀਏ। ਇਹ ਕੀ ਹੈਗਾ? ਚੁਰੰਜਾ ਪਲੱਸ ਪੱਚੀ, ਇਹਦਾ ਸਕੁਅਰ ਕੀਤਾ ਪਲੱਸ ਇਹਦਾ ਸਕੁਅਰ ਕੀਤਾ, ਇਕੁਅਲ ਟੂ ਦੋਨਾਂ ਨੂੰ ਪਲੱਸ ਕੀਤਾ ਦੋ ਸੌ ਨੜਿੰਨਵੇਂ, ਦੋ ਸੌ ਨੜਿੰਨਵੇਂ। ਤੇ ਇਹ ਕਿਹਦਾ ਸਕੁਅਰ ਹੈ? ਅੱਠ ਸਕੁਅਰ, ਇਹ ਪੰਦਰਾਂ ਸਕੁਅਰ, ਇਹ ਸਤਾਰਾਂ ਸਕੁਅਰ। ਇਹਦਾ ਮਤਲਬ ਇਹ ਵੀ ਕੀ ਹੈ? ਇਹ ਪਾਈਥਾਗੋਰੀਅਨ ਟ੍ਰਿਪਲੇਟ ਆ।